ਦੇਖ ਬਈ ਸ਼ਾਂਤੀਏ, ਬੰਦਾ ਜਦੋਂ ਘਰ ਵਿੱਚ ਆਵੇ ਨਾ, ਉਹਨੂੰ ਸੂਈ ਕੁੱਤੀ ਵਾਂਗੂ ਨਹੀਂ ਪਈਦਾ ਹੁੰਦਾ। ਉਹਦਾ ਪਹਿਲਾਂ ਉਹਨੂੰ ਪਾਣੀ ਧਾਣੀ ਪੁੱਛਣਾ ਚਾਹੀਦਾ। ਆਉਂਦੀ ਤੂੰ ਸੂਈ ਕੁੱਤੀ ਵਾਂਗੂ ਪੈ ਜਾਂਦੀ ਆ। ਇਹ ਤੈਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਸਾਡੀ ਪਤਾ ਤੈਨੂੰ ਕਿੰਨੀ ਇੱਜ਼ਤ ਆ ਬਾਹਰ? ਤੂੰ ਘਰ ਭੋਰਾ ਨਹੀਂ ਸਾਡੀ ਕਰਦੀ ਹੈਗੀ। ਜਦੋਂ ਕੋਈ ਮਹਿਮਾਨ ਆਵੇ ਨਾ ਘਰ ਦੇ ਵਿੱਚ, ਉਦੋਂ ਵੀ ਤੂੰ ਚਿੜ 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 ਕਰਦੀ ਰਹਿੰਦੀ ਆ। ਇਹ ਵੀ ਗੱਲ ਚੰਗੀ ਨਹੀਂ ਲੱਗਦੀ ਹੈਗੀ। ਜਦੋਂ ਕੋਈ ਮਹਿਮਾਨ ਆਵੇ ਨਾ ਘਰ ਦੇ ਵਿੱਚ, ਉਹਦੀ ਆਓ ਭਗਤ ਕਰੀਦੀ ਹੁੰਦੀ ਆ, ਸੇਵਾ ਕਰੀਦੀ ਹੁੰਦੀ ਆ। ਕੀ ਕਹਿੰਦੀ ਹੁਣ? ਆਪੇ ਹੀ ਕਰ ਲਿਆ ਕਰੋ। ਤੇ ਹੁਣ ਮੈਨੂੰ ਇਹ ਦੱਸ ਵੀ ਤੈਨੂੰ ਕਾਹਤੋਂ ਲੈ ਕੇ ਆਂਦਾ ਹੈਗਾ? ਸ਼ਾਂਤੀ, ਇਹ ਗੱਲ ਚੰਗੀ ਨਹੀਂ ਹੁੰਦੀ। ਨਾਮ ਤਾਂ ਤੇਰਾ ਸ਼ਾਂਤੀ ਰੱਖ ਦਿੱਤਾ ਤੇਰੇ ਘਰਦਿਆਂ ਨੇ, ਪਰ ਮਾਹੌਲ ਤੂੰ ਜਿਹੜਾ ਹੈਗਾ ਲੜਾਈ ਵਾਲਾ ਬਣਾਈ ਰੱਖਦੀ ਹੈਗੀ। ਇਹ ਚੰਗੀ ਗੱਲ ਦੱਸ ਮੈਨੂੰ? ਰੱਬ ਕੋਲੋਂ ਸ਼ੁਕਰੀਆ ਭਲਾ ਮੰਗਿਆ ਕਰ। ਜਦੋਂ ਆਵੇ, ਜਦੋਂ ਆਓ ਘਰ ਦੇ ਵਿੱਚ, ਹੈਂ, ਰੌਲਾ ਚੱਕਿਆ ਹੁੰਦਾ। ਇਹ ਚੰਗੀ ਗੱਲ ਹੈਗੀ ਆ? ਸਭ ਨੂੰ ਬੁਲਾਈ ਚਲਾਈਦਾ ਹੁੰਦਾ, ਮਨਾਂ 'ਚ ਗੁੱਸੇ ਨਹੀਂ ਰੱਖੀਦੇ ਹੁੰਦੇ। ਕੀ ਗਿਆ ਹੁਣ? ਅਖੇ ਮੈਂ ਨਹੀਂ ਰੱਖਦੀ। ਅੱਛਾ, ਮੂੰਹ ਹੀ ਤੇਰਾ ਇੱਦਾਂ ਦਾ। ਮੈਂ ਕਦੋਂ ਕਿਹਾ? ਕਹਿੰਦੀ ਹੈ ਕਿ ਮੂੰਹ ਮੇਰਾ ਇੱਦਾਂ ਦਾ। ਅੱਛਾ, ਤੂੰ ਨਹੀਂ ਰੱਖਦੀ ਗੁੱਸਾ ਗਿਲਾ, ਹੈਂ। ਅੱਛਾ, ਮੂੰਹ ਹੀ ਤੇਰਾ ਇੱਦਾਂ ਚੁੜੇਲਾਂ ਦੀ ਵਰਗਾ ਨਾ, ਤਾਂ ਕਰਕੇ। ਤੂੰ ਇਹਨੂੰ ਬਦਲ ਹੈ ਨਾ, ਥੋੜ੍ਹਾ ਜਿਹਾ ਬਦਲ, ਸੁਭਾਅ ਨੂੰ ਵੀ ਬਦਲ ਨਾ ਆਪਣੇ। ਇਹ ਚੰਗੀ ਗੱਲ? ਸਾਨੂੰ ਸਭ ਨੂੰ ਮਿਲਣਾ ਜੁਲਣਾ ਚਾਹੀਦਾ ਆ। ਨਿਆਣੇ ਆ, ਉਹ ਮਿੰਟ ਕੁ ਬਾਅਦ ਉਹ ਗੁੜ ਦੀ ਪੇਸੀ ਚੱਕ ਕੇ ਖਾਣ ਲੱਗ ਪੈਂਦੇ ਆ, ਹੈਂ? ਤੇ ਤੂੰ ਉਹਨਾਂ ਨੂੰ ਹਟਾਇਆ ਕਰ ਤਾਂ। ਫਿਰ ਕਹਿੰਦੀ ਉਹ ਕਿ ਕਹਿੰਦੇ ਚਲੂਣੇ ਲੜਦੇ ਆ। ਇਹ ਗੱਲ ਚੰਗੀ ਆ? ਨਾ ਤੂੰ ਨਿਆਣੇ ਸਾਂਭਦੀ ਹੈਗੀ ਆ, ਨਾ ਤੂੰ ਮੇਰੀ ਭੋਰਾ ਇੱਜ਼ਤ ਕਰਦੀ ਹੈਗੀ ਆ। ਸ਼ਾਂਤੀਏ, ਸ਼ਾਂਤ ਰਿਹਾ ਕਰ ਨਾਲੇ। ਹਰ ਵੇਲੇ ਬੁੜ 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 ਨਹੀਂ ਕਰੀਦੀ ਹੁੰਦੀ, ਘਰ ਵਾਲੇ ਦੀ ਇੱਜ਼ਤ ਕਰੀਦੀ ਹੁੰਦੀ ਹੈ।
ਨਾਲੇ ਸਭ ਦੀ ਇੱਜ਼ਤ ਕਰੀਦੀ ਹੁੰਦੀ ਹੈ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲੀਦਾ ਹੁੰਦਾ। ਕੀ ਕਿਹਾ? ਆਇਆ ਵੱਡਾ ਕਲਾਕਾਰ। ਤੇ ਹੋਰ ਕੀ ਕੀ ਤੂੰ ਕਲਾਕਾਰ ਹੀ ਮੈਨੂੰ ਬਣਾ ਤਾ ਹੁਣ। ਸਭ ਦੀ ਇੱਜ਼ਤ ਕਰਿਆ ਕਰ, ਮੈਂ ਤਾਂ ਤੈਨੂੰ ਇਹੀ ਕਹਿਣਾ ਚਾਹੁੰਦਾ ਹੈਗਾ। ਬਸ ਇੰਨੀ ਗੱਲ ਹੁਣ ਸਿੱਖਣ ਲਈ ਦੇ ਤੀ ਆ, ਤੂੰ ਤਾਂ ਦੇਖ ਲੈ ਲੱਗ ਪਈ ਟੈਂ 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 ਕਰਨ, ਹੈਂ। ਇਹੀ ਗੱਲ ਤਾਂ ਤੈਨੂੰ ਮੈਂ ਹੁਣ ਸਮਝਾਉਂਦਾ ਹਟਿਆ। ਹੈ ਕੋਈ ਕੰਨ ਤੇ ਤੇਰੇ ਜੂੰ ਸਰਕੀ ਇੱਕ ਵੀ? ਹੂੰ? ਫਿਰ ਲੱਗ ਪਈ ਬੋਲਣ। ਚੱਲ ਬੋਲੀ ਜਾ, ਫਿਰ ਮੈਂ ਅਗਲੀ ਵਾਰੀ ਫੇਰ ਆਊਂਗਾ ਤੈਨੂੰ ਸਮਝਾਉਣ।